ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਦੇਖੋ ਜੀ, ਮੇਰਾ ਗਰਮ ਪਜਾਮੀ ਬਣਾਈ ਸੀ, ਉਹਦੇ ਨਾਲੋਂ ਇਹ ਕਟਿੰਗਾਂ ਬਚ ਗਈਆਂ ਸੀ। ਦੇਖੋ, ਮੈਂ ਸੋਚਿਆ ਵੀ ਇਹਦੀਆਂ ਜਰਾਬਾਂ ਬਣਾਈਆਂ ਜਾਣ, ਕਿਉਂਕਿ ਇਹ ਕੱਪੜਾ ਬਹੁਤ ਜ਼ਿਆਦਾ ਗਰਮ ਸੀਗਾ ਤੇ ਆਪਾਂ ਇਹਦੀਆਂ ਬਣਾ ਰਹੇ ਹਾਂ ਜੀ ਜਰਾਬਾਂ। ਜਰਾਬਾਂ ਆਪਾਂ ਦੋ ਤਰ੍ਹਾਂ ਦੀਆਂ ਬਣਾਵਾਂਗੇ। ਇੱਕ ਬਣਾਵਾਂਗੇ ਜੀ ਆਪਾਂ ਅੰਗੂਠੇ ਵਾਲੀਆਂ ਜਰਾਬਾਂ ਤੇ ਇੱਕ ਬਣਾਵਾਂਗੇ ਆਪਾਂ ਸਿੰਪਲ ਜਰਾਬਾਂ। ਦੇਖੋ, ਜਿਹੜਾ ਇਹ ਵਾਲਾ ਕੱਪੜਾ ਹੈ ਬਹੁਤ ਜ਼ਿਆਦਾ ਗਰਮ ਕੱਪੜਾ ਹੈ ਤੇ ਪੂਰਾ ਮੋਟਾ ਕੱਪੜਾ ਹੈ ਤੇ ਇਹਦੇ ਵਿੱਚ ਨਾ ਸਟੈਚ ਬਹੁਤ ਹੈ ਕੱਪੜੇ ਦੇ ਵਿੱਚ। ਜਿਹੜਾ ਸਟੈਚ ਵਾਲਾ ਕੱਪੜਾ ਹੁੰਦਾ, ਦੇਖੋ ਜੇ ਆਪਾਂ ਉਹਦੀਆਂ ਜਰਾਬਾਂ ਵਗੈਰਾ ਬਣਾਈਏ ਤਾਂ ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਾਪ ਲੈਣਾ ਦੱਸਦੇ ਹਾਂ ਕਿ ਆਪਾਂ ਕਿਵੇਂ ਨਾਪ ਲੈਣਾ। ਦੇਖੋ ਜੀ, ਜਿਵੇਂ ਮੈਂ ਇਹ ਜਰਾਬ ਧਰ ਕੇ ਨਾਪ ਲੈ ਰਹੀ ਹਾਂ, ਤੁਸੀਂ ਚਾਹੋ ਤਾਂ ਦੇਖੋ ਆਪਣਾ ਪੈਰ ਧਰ ਕੇ ਨਾਪ ਲੈ ਸਕਦੇ ਹੋ। ਜਿਵੇਂ ਦੇਖੋ ਕੋਈ ਚੱਪਲ ਵਗੈਰਾ ਧਰ ਕੇ ਆਪਣੇ ਨਾਪ ਦੀ, ਉਹ ਵੀ ਤੁਸੀਂ ਉਸ ਤਰ੍ਹਾਂ ਵੀ ਨਾਪ ਲੈ ਸਕਦੇ ਹੋ। ਪਰ ਦੇਖੋ ਜੀ, ਜਿਹੜੀ ਇਹ ਜਰਾਬ ਹੈ ਇਹ ਉੱਪਰ ਨੂੰ ਹੋ ਜਾਂਦੀ ਹੈਗੀ, ਯਾਨੀ ਕਿ ਵੱਡੀ ਹੁੰਦੀ ਹੈ ਜਰਾਬ, ਆਪਣੇ ਸਾਰਾ ਪੈਰ ਢੱਕਿਆ ਜਾਂਦਾ, ਉੱਪਰ ਲੱਤ ਤੱਕ ਕਵਰ ਹੋ ਜਾਂਦੀ ਹੈ। ਇਹ ਮੈਂ ਇਸ ਕਰਕੇ ਲੈ ਰਹੀ ਹਾਂ ਕਿਉਂਕਿ ਮੈਂ ਇਹਦੇ ਹਿਸਾਬ ਨਾਲ ਵੱਡੀ ਜਰਾਬ ਬਣਾ ਰਹੀ ਹਾਂ, ਜਿਹੜੀ ਕਿ ਉੱਪਰ ਤੱਕ ਚਲੇ ਤੇ ਸਾਰਾ ਆਪਣਾ ਪੈਰ ਹੈ ਕਵਰ ਹੋ ਜੇ। ਦੇਖੋ, ਜਿੱਥੋਂ ਆਪਣਾ ਅੱਡੀ ਬਣੀ ਹੋਈ ਹੈ ਜਰਾਬ ਦੀ, ਉੱਥੇ ਤੱਕ ਆਪਾਂ ਇਹਦਾ ਇਸ ਤਰ੍ਹਾਂ ਨਾਪ ਲੈਣਾ ਜੀ। ਅੱਡੀ ਨੂੰ ਇਸ ਤਰ੍ਹਾਂ ਰੱਖ ਲੈਣਾ, ਉੱਪਰੋਂ ਜਰਾਬ ਜਿਹੜੀ ਲਾਸਟਿਕ ਪਾਈ ਹੁੰਦੀ ਹੈ ਉੱਥੋਂ ਥੋੜ੍ਹੀ ਜਿਹੀ ਆਪਾਂ ਫੋਲਡ ਕਰ ਦਾਂਗੇ। ਪਹਿਲਾਂ ਦੇਖੋ ਆਪਾਂ ਇਹ ਗੋਲ ਨਿਸ਼ਾਨ ਲਾ ਦਾਂਗੇ। ਇਹ ਆਪਾਂ ਬਣਾ ਰਹੇ ਹਾਂ ਜੀ ਬਿਨਾਂ ਅੰਗੂਠੇ ਤੋਂ ਜਰਾਬ, ਤੇ ਫਿਰ ਤੁਹਾਨੂੰ ਅੰਗੂਠੇ ਵਾਲੀ ਜਰਾਬ ਬਣਾਉਣੀ ਸਿਖਾਵਾਂਗੇ। ਤੇ ਇਹ ਦੇਖੋ, ਜਿਵੇਂ ਇਹ ਵਾਲੀ ਜਰਾਬ ਹੈ, ਆਪਾਂ ਸਲੀਪਰ ਵਗੈਰਾ ਨਾਲ ਜਾਂ ਬੂਟਾਂ ਵਗੈਰਾ ਨਾਲ ਕਿਵੇਂ ਮਰਜ਼ੀ ਪਾ ਸਕਦੇ ਆਂਗੇ। ਤੇ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਤੇ ਉੱਪਰ ਦੇਖੋ ਜੀ ਇਹ ਸਿੱਧਾ ਪੀਸ ਇਸ ਤਰ੍ਹਾਂ ਰੱਖਣਾ ਹੈਗਾ। ਜਿੱਥੋਂ ਆਪਾਂ ਨਿਸ਼ਾਨ ਲਾਇਆ ਦੇਖੋ ਅੱਡੀ ਦਾ, ਉੱਤੇ ਬਣਾ ਰਹੇ ਹਾਂ ਆਪਾਂ ਅੱਡੀ। ਆਪਾਂ ਅੱਡੀ ਵਾਲੀ ਜਰਾਬ ਬਣਾਵਾਂਗੇ। ਇਹਦੀ ਪੈਰ ਦੀ ਬਿਲਕੁਲ ਸਹੀ ਆਉਂਦੀ ਹੈ। ਦੇਖੋ ਇਹ ਜਰਾਬ ਅੱਡੀ ਵਾਲੀ ਹੁੰਦੀ ਹੈ ਤੇ ਇਹਦੀ ਫਿਟਿੰਗ ਵੀ ਵਧੀਆ ਹੁੰਦੀ ਹੈ। ਇਸੇ ਤਰ੍ਹਾਂ ਦੇਖੋ ਜੀ, ਆਪਾਂ ਗੋਲਾਈ ਜਿਵੇਂ ਉੱਪਰੋਂ ਪੰਜੇ ਦੀ ਦਿੱਤੀ ਹੈ ਤੇ ਨੀਚੋਂ ਅੱਡੀ ਕੋਲੋਂ ਦਿੱਤੀ ਹੈ, ਉੱਥੇ ਨਾ ਆਪਾਂ ਇੱਕ ਇੰਚ ਅੰਦਰ ਨੂੰ ਫੋਲਡ ਕਰਨਾ ਹੈ। ਇੰਚੀ ਟੇਪ ਅੰਦਰ ਨੂੰ ਨਿਸ਼ਾਨ ਲਾ ਦੇਣਾ ਆਪਾਂ ਇਸ ਤਰ੍ਹਾਂ। ਸੌਰੀ, ਫੋਲਡ ਨਹੀਂ ਕਰਨਾ, ਨਿਸ਼ਾਨ ਲਾ ਦੇਣਾ ਇੱਕ ਇੰਚ ਅੰਦਰ ਨੂੰ। ਤੇ ਇੱਥੇ ਨਾ ਇੱਕ ਬੀ ਬਣਾ ਦੇਣੀ ਹੈ। ਫਿਰ ਆਪਾਂ ਇੱਕ ਇੰਚ ਦਾ ਨਿਸ਼ਾਨ ਜਿਹੜਾ ਲਾਇਆ ਸੀ ਅੰਦਰ ਨੂੰ, ਤੇ ਉਹੀ ਆਪਾਂ ਬਾਹਰ ਨੂੰ ਕਰ ਦੇਣਾ ਥੋੜ੍ਹਾ ਜਿਹਾ ਗੈਪ ਛੱਡ ਕੇ, ਯਾਨੀ ਕਿ ਇੱਥੇ ਬੀ ਬਣਾ ਦਾਂਗੇ। ਦੇਖੋ, ਹੋ ਸਕਦਾ ਤੁਹਾਨੂੰ ਨਿਸ਼ਾਨ ਇਹਦੇ ਵਿੱਚ ਨਾ ਚੰਗੀ ਤਰ੍ਹਾਂ ਕਲੀਅਰ ਨਹੀਂ ਹੋ ਰਿਹਾ, ਤੇ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਆ ਜੀ, ਫਿਰ ਤੁਹਾਨੂੰ ਬਿਲਕੁਲ ਕਲੀਅਰ ਹੋ ਜੂ ਕਿ ਆਪਾਂ ਇੱਥੋਂ ਕਿਵੇਂ ਮਤਲਬ ਕਿ ਕਟਾਈ ਕਰਨੀ ਹੈ। ਪਹਿਲਾਂ ਆਪਾਂ ਬਿਲਕੁਲ ਗੋਲ ਇਸ ਤਰ੍ਹਾਂ ਕੱਟ ਲਾਂਗੇ ਜਿਸ ਹਿਸਾਬ ਨਾਲ ਕਿ ਆਪਾਂ ਨਿਸ਼ਾਨ ਲਾਇਆ। ਜਿੱਥੋਂ ਆਪਾਂ ਅੱਡੀ ਦਾ ਨਿਸ਼ਾਨ ਲਾਇਆ ਸੀ, ਦੇਖੋ ਉੱਥੇ ਨਾ ਆਪਾਂ ਇਸ ਤਰ੍ਹਾਂ ਹੀ ਬੀ ਬਣਾ ਦਾਂਗੇ।
ਐਂ ਥੋੜ੍ਹੀ ਜਿਹੀ ਵੀ ਬਣ ਜੂ। ਇੱਕ ਇੰਚ ਅੰਦਰ ਨੂੰ ਇੰਚੀ ਟੇਪ ਦਾ ਨਿਸ਼ਾਨ ਲਾ ਕੇ ਤੇ ਉਹੀ ਥੋੜ੍ਹਾ ਜਿਹਾ ਬਾਹਰ ਨੂੰ ਕਰ ਦੇਣਾ ਵੀ ਬਣਾ ਕੇ, ਤੇ ਇਸੇ ਹਿਸਾਬ ਨਾਲ ਆਪਾਂ ਇਹਨੂੰ ਕੱਪੜੇ ਨੂੰ ਕੱਟਣਾ। ਇਹ ਜਿਹੜੇ ਆਪਾਂ ਦੋ ਪੀਸ ਨੇ, ਡਬਲ ਪੀਸ ਨੇ, ਇਹ ਨੀਚੇ ਵਾਲੇ ਪੀਸ ਨੇ, ਯਾਨੀ ਕਿ ਅੱਡੀ ਵਾਲੇ, ਤੇ ਦੋ ਪੀਸ ਆਪਾਂ ਉੱਪਰਲੇ ਹੋਰ ਕੱਟਾਂਗੇ ਤੇ ਉਹ ਕੱਟਾਂਗੇ ਜੀ ਆਪਾਂ ਬਿਲਕੁਲ ਪਲੇਨ। ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਇਹਦੇ ਵਿੱਚੋਂ ਥੋੜ੍ਹਾ ਜਿਹਾ ਕੱਪੜਾ ਕੱਢ ਦਿੰਦੇ ਹਾਂ ਵੀ ਟਾਈਪ, ਤੇ ਉਸ ਤੋਂ ਬਾਅਦ ਦੇਖੋ ਉੱਪਰਲਾ ਕੱਪੜਾ ਜਿਹੜਾ ਹੈਗਾ ਵਧਮਾ, ਇੱਥੇ ਤੱਕ ਆਪਣਾ ਪੈਰ ਆ ਜਾਊਗਾ। ਉੱਪਰ ਇੱਥੇ ਆਪਾਂ ਇਲਾਸਟਿਕ ਪਾ ਕੇ ਉੱਪਰਲਾ ਆਪਣਾ ਇਹ ਵਧਮਾ ਕੱਪੜਾ ਹੋ ਜਾਊਗਾ। ਦੇਖੋ, ਇਸ ਤਰ੍ਹਾਂ ਇਹਦੀ ਸ਼ੇਪ ਆਈ ਹੈ। ਤੇ ਹੁਣ ਆਪਾਂ ਦੋ ਪੀਸ ਹੋਰ ਕੱਟਾਂਗੇ। ਪਹਿਲਾਂ ਆਪਾਂ ਨਾ ਜਿੱਥੇ ਅੱਡੀ ਦੇ ਨਿਸ਼ਾਨ ਲਾਏ ਨੇ, ਬੀ ਬਣਾਈ ਹੈ, ਉੱਥੋਂ ਆਪਾਂ ਦੋਨੇ ਪੀਸਾਂ ਨੂੰ ਇਸ ਤਰ੍ਹਾਂ ਹੀ ਫੜ ਕੇ ਤੇ ਸੀਨ ਲਾਉਣੀ ਹੈ ਜੀ ਥੋੜ੍ਹੀ ਥੋੜ੍ਹੀ। ਜਦੋਂ ਆਪਾਂ ਸੀਨ ਲਾ ਦਿੰਦੇ ਹਾਂ, ਦੇਖੋ ਫੇਰ ਇਹ ਇੱਕ ਇੰਚ ਘੱਟ ਜਾਂਦਾ ਕੱਪੜਾ, ਤੇ ਜਦੋਂ ਇੱਕ ਇੰਚ ਘੱਟ ਜਾਂਦਾ ਜੀ, ਫੇਰ ਆਪਾਂ ਉੱਪਰਲਾ ਪੀਸ ਕੱਟਾਂਗੇ। ਜੇ ਆਪਾਂ ਇਸ ਤਰ੍ਹਾਂ ਹੀ ਕੱਟ ਲਈਏ ਤਾਂ ਫਿਰ ਪੀਸ ਦੇਖੋ ਜੀ ਵੱਡੇ ਤੇ ਛੋਟੇ ਪੀਸ ਹੋ ਜਾਂਦੇ ਨੇ। ਇਹ ਆਪਾਂ ਥੋੜ੍ਹੀ ਜਿਹੀ ਕਾਟ ਪਾਉਣ ਨਾਲ, ਕਟਾਈ ਕਰਨ ਨਾਲ ਇੱਕ ਇੰਚ ਦਾ ਫਰਕ ਪੈ ਜਾਂਦਾ। ਇੱਥੋਂ ਅੱਡੀ ਦੀ ਸ਼ੇਪ ਆ ਗਈ। ਤੇ ਹੁਣ ਆਪਾਂ ਉੱਪਰ ਵਾਲੇ ਪੀਸ ਕੱਟਾਂਗੇ। ਇਹ ਆਪਣੇ ਦੋ ਪੀਸ ਹੋ ਗਏ ਨੀਚੇ, ਤੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਹੀ ਫੋਲਡ ਕਰ ਲੈਣਾ। ਤੇ ਹੁਣ ਆਪਾਂ ਉੱਪਰਲੇ ਵਾਲੇ ਪੀਸ ਕੱਟਾਂਗੇ। ਦੇਖੋ, ਤੇ ਇਹ ਜਰਾਬਾਂ ਬਣਾਉਣੀਆਂ ਬਹੁਤ ਹੀ ਸੌਖੀਆਂ ਨੇ ਜੀ। ਕੋਈ ਵੀ ਆਪਣੇ ਘਰੇ ਗਰਮ ਕੱਪੜਾ ਪਿਆ ਹੋਵੇ ਤੇ ਆਪਾਂ ਆਰਾਮ ਦੇ ਨਾਲ ਦੇਖੋ ਜੀ ਇਹ ਜਰਾਬਾਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਬਣਾ ਕੇ ਆਪਾਂ ਪਾ ਸਕਦੇ ਹਾਂ, ਕਿਉਂਕਿ ਇਹ ਜਰਾਬਾਂ ਗਰਮ ਬਹੁਤ ਨੇ। ਬੂਰਾ ਇਹਦੇ ਨਾ ਨੀਚੇ ਬੂਰ ਵਾਲਾ ਕੱਪੜਾ ਹੈਗਾ, ਇਹ ਨੀਚੇ ਬੂਰ ਹੈਗਾ, ਬਹੁਤ ਸੋਹਣਾ ਕੱਪੜਾ ਤੇ ਸਟਿਚ ਵੀ ਬਹੁਤ ਹੈ। ਦੇਖੋ, ਅੱਡੀ ਜਦੋਂ ਆਪਾਂ ਬਣਾਈ ਸੀ ਨਾ, ਅੱਡੀ ਨੂੰ ਐ ਫੋਲਡ ਥੋੜ੍ਹਾ ਜਿਹਾ ਆਪਾਂ ਇਕੱਠਾ ਜਿਹਾ ਕਰ ਦੇਣਾ ਅੱਡੀ ਕੋਲੋਂ। ਫਿਰ ਆਪਾਂ ਇਹ ਦੋ ਪੀਸ ਜਿਹੜੇ ਹੈਗੇ ਜੀ ਇਸ ਤਰ੍ਹਾਂ ਮਿਣ ਕੇ ਇਹਦੇ ਉੱਤੇ ਧਰ ਕੇ ਐਂ ਕੱਟ ਲਾਂਗੇ। ਉਸ ਤੋਂ ਬਾਅਦ ਦੇਖੋ ਇਹ ਉੱਪਰ ਨੀਚੇ ਇੱਕ ਪੀਸ ਉਹਦੇ ਵਿੱਚੋਂ ਲਵਾਂਗੇ ਅੱਡੀ ਵਾਲੇ ਚੋਂ, ਤੇ ਇੱਕ ਪੀਸ ਲਵਾਂਗੇ ਜੀ ਆਪਾਂ ਪਲੇਨ, ਤੇ ਫਿਰ ਆਪਾਂ ਦੇਖੋ ਜੀ ਇਸ ਤਰ੍ਹਾਂ ਇਹਨੂੰ ਚਾਰੋਂ ਪਾਸੇ ਸੀਨ ਲਾ ਲਾਂਗੇ। ਪੰਜ ਮਿੰਟਾਂ ਦੇ ਵਿੱਚ ਜਰਾਬ ਜਿਹੜੀ ਹੈਗੀ ਹੈ ਜੀ ਬਣ ਕੇ ਤਿਆਰ ਹੋ ਜਾਊਗੀ। ਬਾਜ਼ਾਰ ਵਾਲੀਆਂ ਜਰਾਬਾਂ ਹੁੰਦੀਆਂ ਥੋੜ੍ਹੀਆਂ ਪਤਲੀਆਂ ਹੁੰਦੀਆਂ, ਘਰ ਵਿੱਚ ਆਪਾਂ ਪੂਰੇ ਗਰਮ ਕੱਪੜੇ ਦੀ ਕਿਵੇਂ ਮਰਜ਼ੀ ਜਰਾਬ ਬਣਾ ਕੇ ਪਾ ਸਕਦੇ ਹਾਂ ਜੀ। ਰੂਟੀਨ ਦੇ ਵਿੱਚ ਪਾਉਣ ਨੂੰ ਇਹ ਜਰਾਬ ਬਹੁਤ ਹੀ ਵਧੀਆ ਰਹਿੰਦੀ ਹੈ। ਲਓ ਜੀ, ਆਪਾਂ ਦੇਖੋ ਦੋ ਪੀਸ ਸੀਗੇ ਆਪਣੇ ਕੋਲ ਅੱਡੀ ਵਾਲੇ ਤੇ ਦੋ ਪੀਸ ਸੀਗੇ ਪਲੇਨ, ਇੱਕ ਪੀਸ ਅੱਡੀ ਵਾਲਾ, ਇੱਕ ਪੀਸ ਪਲੇਨ। ਇਸ ਤਰ੍ਹਾਂ ਧਰ ਕੇ ਸਿੱਧੇ ਪੀਸ ਹੈਗੇ ਦੇਖੋ ਜੀ ਅੰਦਰ ਹੋ ਗਏ, ਪੁੱਠੇ ਪੀਸ ਹੈ ਜਿਹੜੇ ਉੱਪਰ ਬਾਹਰ ਹੋ ਗਏ, ਉੱਪਰ ਨੀਚੇ। ਤੇ ਹੁਣ ਆਪਾਂ ਇਸੇ ਤਰ੍ਹਾਂ ਇਹਦੀ ਸੀਨ ਮਾਰ ਦਾਂਗੇ। ਸੀਨ ਲਗਾਉਣ ਤੋਂ ਬਾਅਦ ਦੇਖੋ ਜੀ ਉੱਪਰ ਲਾਸਟਿਕ ਪੈ ਜੂਗੀ, ਇਹ ਜਰਾਬ ਇਸ ਤਰ੍ਹਾਂ ਬਣ ਕੇ ਤਿਆਰ ਹੋ ਜੂਗੀ।
ਲਓ ਜੀ, ਜਦੋਂ ਮੈਂ ਦੇਖੋ ਵੀਡੀਓ ਬਣਾ ਰਹੀ ਸੀ ਨਾ, ਥੋੜ੍ਹਾ ਜਿਹਾ ਕਿਤੇ ਕੈਮਰਾ ਹਿੱਲ ਗਿਆ, ਮੈਨੂੰ ਪਤਾ ਨਹੀਂ ਲੱਗਿਆ, ਇਸ ਕਰਕੇ ਦੇਖੋ ਜੀ ਥੋੜ੍ਹਾ ਜਿਹਾ ਨਾ ਮੁਸ਼ਕਲ ਜਿਹੀ ਆ ਰਹੀ ਹੈਗੀ ਇਸ ਤਰ੍ਹਾਂ। ਵੈਸੇ ਦੇਖੋ ਜੀ ਆਪਾਂ ਤੁਹਾਨੂੰ ਵੈਸੇ ਦੱਸ ਦਿੰਦੇ ਹਾਂ, ਜਮਾਂ ਸਿੱਧਾ ਜਿਹਾ ਦੇਖੋ ਪੀਸ ਹੈ, ਜਿਵੇਂ ਇਹ ਰੱਖਿਆ ਉੱਪਰ ਨੀਚੇ ਧਰ ਕੇ ਸਿੱਧੀ ਸਿੱਧੀ ਗੁਲਾਈ ਦੇ ਹਿਸਾਬ ਨਾਲ ਆਪਾਂ ਉੱਪਰੋਂ ਲੈ ਕੇ ਇਸ ਤਰ੍ਹਾਂ ਸਿੱਧੀ ਸਿੱਧੀ ਸੀਨ ਮਾਰ ਦਾਂਗੇ। ਅਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦੇ ਉੱਪਰਲੇ ਪਾਸੇ ਲਾਸਟਿਕ ਲੈਣੀ ਹੈ ਬਰੀਕ ਵਾਲੀ। ਲਾਸਟਿਕ ਨੂੰ ਗੋਲ ਕਰਕੇ ਉੱਪਰ ਨੀਚੇ ਧਰ ਕੇ ਕਿੰਨੀਆਂ ਸਾਰੀਆਂ ਸੀਨਾਂ ਲਗਾ ਦੇਣੀਆਂ, ਪੱਕਾ ਕਰ ਦੇਣਾ ਲਾਸਟਿਕ ਨੂੰ ਗੋਲ ਬਣਾ ਕੇ। ਜਿਵੇਂ ਆਪਾਂ ਲੋਅਰਾਂ ਦੇ ਵਿੱਚ ਪਜਾਮੀਆਂ 'ਚ ਲਾਸਟਿਕ ਪਾਉਂਦੇ ਹਾਂ ਨਾ, ਉਸੇ ਤਰ੍ਹਾਂ ਦੇਖੋ ਜੀ ਉੱਪਰ ਫੋਲਡ ਕਰਦੇ ਹੋਏ ਲਾਸਟਿਕ ਵਿੱਚ ਪਾ ਕੇ ਨਾ, ਬਸ ਇੰਨਾ ਹੀ ਕੰਮ ਹੈ ਇਹਦਾ। ਅਤੇ ਉਸ ਤੋਂ ਬਾਅਦ ਦੇਖੋ ਜੀ ਇਹ ਜਰਾਬ ਬਣ ਕੇ ਤਿਆਰ ਹੋ ਜੂਗੀ। ਜਿੱਥੇ ਆਪਾਂ ਗੋਲਾਈ ਦੇ ਰਹੇ ਹਾਂ ਆਪਾਂ ਦੇਖੋ ਪੰਜੇ ਦੀ, ਅਤੇ ਉੱਥੇ ਆਪਾਂ ਬਰੀਕ ਬਰੀਕ ਟੱਕ ਜ਼ਰੂਰ ਲੈਣੇ ਨੇ ਗੋਲਾਈ ਦੇ ਹਿਸਾਬ ਨਾਲ। ਜਿਸ ਹਿਸਾਬ ਨਾਲ ਗੋਲਾਈ ਹੈ ਉਸ ਹਿਸਾਬ ਨਾਲ ਆਪਾਂ ਟੱਕ ਲਾਵਾਂਗੇ ਬਰੀਕ ਬਰੀਕ ਛੋਟੇ ਛੋਟੇ, ਅਤੇ ਉਦੋਂ ਫਿਰ ਨਾ ਫੋਲਡ ਚੰਗੀ ਤਰ੍ਹਾਂ ਹੋ ਜਾਂਦਾ। ਵੈਸੇ ਹੋ ਸਕਦਾ ਆਪਣੀਆਂ ਭੈਣਾਂ ਨੂੰ ਦੇਖੋ ਨਜ਼ਰ ਵੀ ਆ ਰਿਹਾ ਹੋਵੇ, ਪਰ ਥੋੜ੍ਹਾ ਜਿਹਾ ਘੱਟ ਕਲੀਅਰ ਹੋ ਰਿਹਾ ਜੀ ਇਹਦੇ ਵਿੱਚ, ਕਿਉਂਕਿ ਮੈਂ ਨਾ ਥੋੜ੍ਹਾ ਜਿਹਾ ਕਿਤੇ ਕੈਮਰਾ ਹਿੱਲ ਗਿਆ, ਮੈਨੂੰ ਪਤਾ ਨਹੀਂ ਚੱਲਿਆ ਹੈਗਾ, ਇਸ ਕਰਕੇ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਇੰਨਾ ਨਹੀਂ ਪਤਾ ਲੱਗ ਰਿਹਾ। ਅਤੇ ਪਰ ਦੇਖੋ ਜੀ ਇਹ ਗੋਲਾਈ ਦੇ ਜਿਹੜੇ ਕੱਟ ਹੈ ਇਸ ਤਰ੍ਹਾਂ ਹੀ ਲਾ ਦਾਂਗੇ। ਉਸ ਤੋਂ ਬਾਅਦ ਇਹਨੂੰ ਪਲਟਾ ਕੇ ਸਿੱਧਾ ਕਰ ਦਾਂਗੇ ਅਤੇ ਫਿਰ ਇਹਦੇ ਵਿੱਚ ਇਲਾਸਟਿਕ ਪਾਵਾਂਗੇ। ਇੰਨਾ ਕੁ ਇਹਦਾ ਕੰਮ ਹੈ ਜੀ। ਦੇਖੋ ਪੰਜ ਮਿੰਟਾਂ ਦੇ ਵਿੱਚ ਬਣ ਕੇ ਜਰਾਬ ਇਹ ਤਿਆਰ ਹੋ ਜੂਗੀ। ਅਤੇ ਤੁਹਾਨੂੰ ਮੈਂ ਪਾ ਕੇ ਵੀ ਦਿਖਾ ਦੇਣੀ ਆ। ਘਰ ਵਿੱਚ ਦੇਖੋ ਆਪਾਂ ਬੂਟ ਪਾਉਣੇ ਹੋਣ ਜਾਂ ਕੋਈ ਸਲੀਪਰ ਵਗੈਰਾ ਦੇ ਨਾਲ ਆਪਾਂ ਇਹ ਪਾਉਣੀਆਂ ਹੋਣ ਜਰਾਬਾਂ, ਇਹ ਬਹੁਤ ਵਧੀਆ ਰਹਿੰਦੀਆਂ ਜੀ। ਕਿਵੇਂ ਮਰਜ਼ੀ ਦੇਖੋ ਰੂਟੀਨ ਦੇ ਵਿੱਚ ਪਾ ਕੇ ਆਪਾਂ ਆਪਣਾ ਘਰ ਦਾ ਕੰਮ ਕਰਦੇ ਰਹੀਏ ਤਾਂ ਬਿਲਕੁਲ ਸਹੀ ਰਹਿੰਦੀਆਂ ਨੇ ਇਹ ਜਰਾਬਾਂ। ਅਤੇ ਲੰਬੀ ਵੀ ਜਰਾਬ ਬਣਦੀ ਹੈ ਅਤੇ ਦੇਖੋ ਉੱਪਰ ਤੱਕ ਇਹ ਜਰਾਬ ਆਪਣੇ ਪੈਰ ਨੂੰ ਪੂਰੇ ਨੂੰ ਕਵਰ ਕਰਦੀ ਹੈ। ਅਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਅੰਗੂਠੇ ਵਾਲੀਆਂ ਜਰਾਬਾਂ ਬਣਾਉਣੀਆਂ ਸਿਖਾਵਾਂਗੇ, ਅਤੇ ਉਹ ਵੀ ਦੇਖੋ ਜੀ ਇਸੇ ਤਰ੍ਹਾਂ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਣਗੀਆਂ। ਲਓ ਜੀ, ਆਪਾਂ ਥੋੜ੍ਹੇ ਥੋੜ੍ਹੇ ਦੇਖੋ ਇਸ ਤਰ੍ਹਾਂ ਟੱਕ ਲਾਉਣੇ ਹੈ ਉੱਪਰ ਉੱਪਰਲੀ ਸਾਈਡ 'ਤੇ। ਉਸ ਤੋਂ ਬਾਅਦ ਸਿੱਧਾ ਕਰ ਲਿਆ ਸੀ, ਸਿੱਧਾ ਕਰਕੇ ਆਪਾਂ ਲਾਸਟਿਕ ਪਾਤੀ ਸੀ। ਇੰਨੇ 'ਚ ਹੀ ਦੇਖੋ ਜੀ ਜਰਾਬ ਜਿਹੜੀ ਹੈਗੀ ਹੈ ਬਣ ਕੇ ਤਿਆਰ ਹੋ ਗਈ ਸੀਗੀ। ਲੰਬੇ ਸਾਈਜ਼ 'ਚ ਜਰਾਬ ਬਣਦੀ ਹੈ, ਪੂਰੇ ਲੰਬਾ ਸਾਈਜ਼ ਹੈ। ਜੇ ਆਪਾਂ ਚਾਹੀਏ ਦੇਖੋ ਇਹਨੂੰ ਹੋਰ ਵੀ ਲੰਬੀ ਕਰਨਾ ਚਾਹੀਏ ਤਾਂ ਆਪਾਂ ਪਿੱਛੋਂ ਅੱਡੀ ਤੋਂ ਪਿੱਛੋਂ ਕਿੰਨਾ ਮਰਜ਼ੀ ਕੱਪੜਾ ਲੈ ਸਕਦੇ ਹਾਂ ਜੀ। ਅਤੇ ਆਪਣੀ ਦੇਖੋ ਜੀ ਇਹ ਜਰਾਬ ਲੰਬੀ ਬਣ ਕੇ ਤਿਆਰ ਹੋ ਜੂ। ਅਤੇ ਮੈਂ ਤੁਹਾਨੂੰ ਪਾ ਕੇ ਦਿਖਾ ਦਿੰਦੀ ਹਾਂ। ਦੇਖੋ ਬਹੁਤ ਸੋਹਣੀ ਇਹਦੀ ਸ਼ੇਪ ਆਉਂਦੀ ਹੈ, ਕੋਈ ਮਤਲਬ ਕਿ ਦਿੱਕਤ ਨਹੀਂ। ਅਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਜਰਾਬ ਅੰਗੂਠੇ ਵਾਲੀ। ਇਹ ਆਪਾਂ ਤੁਹਾਨੂੰ ਨਾਪ ਲੈਣਾ ਦੱਸਦੇ ਹਾਂ। ਦੇਖੋ ਪਹਿਲਾਂ ਆਪਣੇ ਪੈਰ ਦਾ ਨਾਪ ਲੈਣਾ, ਜਿਵੇਂ ਮੈਂ ਪੈਰ ਦਾ ਨਾਪ ਪਾਇਆ ਸੀ ਦਸ ਇੰਚ, ਅਤੇ ਆਪਾਂ ਇੱਕ ਇੰਚ ਇਹਦੇ ਵਿੱਚ ਪਲੱਸ ਕਰ ਦਾਂਗੇ, ਗਿਆਰਾਂ ਇੰਚ ਆਪਾਂ ਦੇਖੋ ਜੀ ਕੱਪੜਾ ਲੈਣਾ ਹੈਗਾ। ਉਸ ਤੋਂ ਬਾਅਦ ਇਸੇ ਤਰ੍ਹਾਂ ਇੰਚੀ ਟੇਪ ਨੂੰ ਆਪਣੇ ਪੈਰ ਦੇ ਉੱਪਰ ਘੁਮਾਉਂਦੇ ਹੋਏ ਅਤੇ ਆਪਾਂ ਇਸ ਤਰ੍ਹਾਂ ਨਾਪ ਲੈਤਾ, ਇਹ ਵੀ ਆਪਾਂ ਇੱਕ ਇੰਚ ਵਧਾ ਕੇ ਲੈਣਾ। ਇਹ ਸਾਢੇ ਨੌ ਸੀ ਦੇਖੋ, ਤਾਂ ਆਪਾਂ ਸਾਢੇ ਦਸ ਲੈਤਾ। ਨੀਚੋਂ ਦਸ ਇੰਚ ਸੀ ਲੈਂਥ ਇਹਦੀ ਅਤੇ ਆਪਾਂ ਗਿਆਰਾਂ ਲੈਤੀ ਸੀ। ਇਸੇ ਤਰ੍ਹਾਂ ਆਪਾਂ ਦੇਖੋ ਜੀ ਕੱਪੜੇ ਨੂੰ ਕੱਟ ਦੇਣਾ ਹੈਗਾ।
ਛੋਟੇ ਛੋਟੇ ਪੀਸ ਹੁੰਦੇ ਆ ਜੀ ਕੱਪੜੇ ਦੇ, ਕਈ ਵਾਰ ਆਪਾਂ ਕੁਛ ਬਣਾਉਂਦੇ ਹਾਂ ਤੇ ਗਰਮ ਕੱਪੜਾ ਥੋੜ੍ਹਾ ਮੋਟਾ ਬਚ ਹੀ ਜਾਂਦਾ ਅਕਸਰ। ਦੇਖੋ, ਛੋਟੇ ਜਿਹੇ ਕੱਪੜੇ ਤੋਂ ਹੀ ਇਹ ਜਰਾਬਾਂ ਬਣ ਕੇ ਤਿਆਰ ਹੋ ਜਾਂਦੀਆਂ ਰੂਟੀਨ 'ਚ ਪਾਉਣ ਨੂੰ। ਲਓ ਜੀ, ਆਪਾਂ ਸਾਢੇ ਦਸ ਦੇ ਗਿਆਰਾਂ ਇੰਨਾ ਦੇਖੋ ਆਪਾਂ ਇਹ ਚੌਰਸ ਪੀਸ ਕੱਪੜਾ ਇਸ ਤਰ੍ਹਾਂ ਹੀ ਲੈ ਲਿਆ। ਅਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਥੋੜ੍ਹੀ ਜਿਹੀ ਸ਼ੇਪ ਦੇਵਾਂਗੇ ਇਹਨੂੰ ਕੱਪੜੇ ਨੂੰ। ਦੇਖੋ ਜੀ, ਜਿਵੇਂ ਸਿੰਗਲ ਪੀਸ ਆਪਾਂ ਕਰ ਲੈਣਾ। ਸਿੰਗਲ ਪੀਸ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਹਨੂੰ ਫੋਲਡ ਕਰ ਦਾਂਗੇ ਆਪਾਂ ਇਸ ਤਰ੍ਹਾਂ। ਫੋਲਡ ਕਰਨ ਤੋਂ ਬਾਅਦ ਦੇਖੋ, ਜਿੰਨੀ ਵੀ ਲੈਂਥ ਹੋਵੇ, ਤੁਸੀਂ ਜਿਸ ਹਿਸਾਬ ਦੀਆਂ ਜਰਾਬਾਂ ਬਣਾ ਰਹੇ ਹੋ, ਜਿੰਨੀ ਲੈਂਥ ਆ ਰਹੀ ਹੈ ਉਹਦਾ ਤੁਸੀਂ ਹਾਫ ਲੈ ਲੈਣਾ। ਹਾਫ ਆ ਗਿਆ ਜੀ ਸਾਢੇ ਪੰਜ, ਸਾਢੇ ਪੰਜ 'ਤੇ ਸੈਂਟਰ ਆ ਜਾਊਗਾ। ਸੈਂਟਰ 'ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ। ਉਸ ਤੋਂ ਬਾਅਦ ਦੇਖੋ, ਇੱਕ ਇੰਚ ਆਪਾਂ ਅੰਦਰ ਨੂੰ ਨਿਸ਼ਾਨ ਲਾਵਾਂਗੇ ਅਤੇ ਇੱਥੋਂ ਆਪਾਂ ਥੋੜ੍ਹੀ ਜਿਹੀ ਐਂਡ ਤੱਕ, ਜਿੱਥੇ ਕਿ ਆਪਾਂ ਅਖੀਰਲਾ ਜਿਹੜਾ ਆਪਣਾ ਜਿੰਨਾ ਵੀ ਕੱਪੜਾ ਹੈਗਾ, ਦੇਖੋ ਜੀ, ਉੱਥੇ ਤੱਕ ਇੱਕ ਇੰਚ ਨੂੰ ਆਪਾਂ ਇਸ ਤਰ੍ਹਾਂ ਕਟਾਈ ਕਰਾਂਗੇ। ਥੋੜ੍ਹੀ ਜਿਹੀ ਇੱਥੋਂ ਗੋਲਾਈ ਦੇ ਦਾਂਗੇ ਐਂ ਹਲਕੀ ਜਿਹੀ। ਇਸੇ ਤਰ੍ਹਾਂ ਦੇਖੋ, ਇੱਕ ਪੀਸ ਦੀ ਆਪਣੀ ਇਹ ਕਾਟ ਪੈ ਗਈ। ਇਸ ਪੀਸ ਨੂੰ ਦੂਸਰੇ ਪੀਸ ਉੱਤੇ ਧਰ ਕੇ ਆਪਾਂ ਦੋਨੇ ਪੀਸਾਂ ਦੀ ਇਸ ਤਰ੍ਹਾਂ ਕਲਾਈ ਗਲਾਈ ਕਰ ਦਾਂਗੇ, ਇਹਦੀ ਕਾਟ ਪਾ ਦਾਂਗੇ। ਅਤੇ ਹੁਣ ਆਪਾਂ ਜੀ ਅੱਡੀ ਵਾਲੀ ਸਾਈਡ ਤੋਂ ਅੱਧੇ ਕੁ ਇੰਚ ਦੀ ਫੇਰ ਇੱਥੋਂ ਗੋਲਾਈ ਪਾ ਦੇਣੀ ਹੈ। ਇਹ ਅੱਡੀ ਦੀ ਇੱਥੋਂ ਦੇਖੋ ਸ਼ੇਪ ਜਰਾਬ ਦੀ ਸੋਹਣੀ ਆਉਂਦੀ ਹੈ, ਜੇਕਰ ਆਪਾਂ ਅੱਧੇ ਕੁ ਇੰਚ ਦੀ ਗੋਲਾਈ ਦੇ ਦਾਂਗੇ। ਅਤੇ ਉਸ ਤੋਂ ਬਾਅਦ ਦੇਖੋ ਜੀ, ਆਪਾਂ ਅੱਡੀ ਕੋਲੋਂ ਸੀਨ ਲਾਉਣੀ ਹੈ ਅਤੇ ਮੂਹਰਲੀ ਪੀਸ ਦੀ ਸੀਨ ਲਾਉਣੀ ਹੈ। ਪਹਿਲਾਂ ਮੈਂ ਦੇਖੋ ਜੀ ਦੋ ਇਸ ਪੀਸ ਦੀ ਵੀ ਇਹਦੇ ਉੱਤੇ ਧਰ ਕੇ ਕਾਟ ਪਾ ਦੂੰਗੀ ਅਤੇ ਉਸ ਤੋਂ ਬਾਅਦ ਦੇਖੋ ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਉਣੇ ਆਂਗੇ ਜਰਾਬ ਹੈ ਜਿਹੜੀ ਅੰਗੂਠੇ ਵਾਲੀ। ਲਓ ਜੀ, ਇਸ ਤਰ੍ਹਾਂ ਪਹਿਲਾਂ ਆਪਾਂ ਨਾ ਇਹ ਦੋਨੇ ਪੀਸ ਦੇਖੋ ਜੀ, ਇਸ ਤਰ੍ਹਾਂ ਪਹਿਲਾਂ ਇਹਦੀ ਕਟਾਈ ਕਰ ਦਿੰਦੇ ਹਾਂ ਹਲਕੀ ਜਿਹੀ। ਦੋ ਜਰਾਬਾਂ ਦੇ ਦੇਖੋ ਜੀ ਜੋੜੇ ਬਣ ਕੇ ਤਿਆਰ ਹੋ ਜਾਣਗੇ। ਕੱਪੜਾ ਆਪਣੇ ਘਰੇ ਵੇਸਟ ਪਿਆ ਸੀਗਾ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਆਪਾਂ ਦੇਖੋ ਹੁਣ ਤੁਹਾਨੂੰ ਦੱਸ ਦਿੰਨੇ ਆ, ਪੁੱਠਾ ਕਰਕੇ ਆਪਾਂ ਉੱਪਰਲੀ ਸੀਨ ਲਾਵਾਂਗੇ ਤੇ ਨੀਚੇ ਵਾਲੀ ਸੀਨ ਲਾਵਾਂਗੇ। ਉਸ ਤੋਂ ਬਾਅਦ ਦੇਖੋ ਜੀ, ਬਰੀਕ ਬਰੀਕ ਇਹ ਆਪਾਂ ਫੋਲਡ ਕਰ ਦਾਂਗੇ ਇਹਨੂੰ, ਜਿੱਥੋਂ ਕਿ ਆਪਾਂ ਪੈਰ ਆਪਾਂ ਪਾਉਣੇ ਹੁੰਦੇ ਆ ਜਰਾਬਾਂ। ਲਓ ਜੀ, ਉਸ ਤੋਂ ਬਾਅਦ ਦੇਖੋ ਜਦੋਂ ਇਹ ਸੀਨ ਲੱਗ ਜਾਂਦੀ ਹੈ, ਇਹ ਸੀਨ ਨੂੰ ਤੁਸੀਂ ਸੈਂਟਰ ਦੇ ਵਿੱਚ ਕਰ ਦੇਣਾ ਹੈਗਾ। ਸੈਂਟਰ 'ਚ ਕਰਕੇ ਅਤੇ ਜਿਹੜੀ ਆਪਾਂ ਦੇਖੋ ਜੀ ਸੀਨ ਵਿਚਾਲੇ ਥਾਂ ਛੱਡਿਆ ਸੀ, ਉੱਥੋਂ ਮੈਂ ਬਰੀਕ ਬਰੀਕ ਫੋਲਡ ਕਰਤਾ। ਇਹਨੂੰ ਸੈਂਟਰ ਦੇ ਵਿੱਚ ਸੀਨ ਨੂੰ ਕਰਕੇ ਤੁਸੀਂ ਆਪਣਾ ਪੈਰ ਰੱਖ ਲੈਣਾ, ਚਾਹੇ ਤੁਸੀਂ ਜਰਾਬ ਰੱਖ ਲੈਣੀ ਹੈ। ਅਤੇ ਤੁਸੀਂ ਦੇਖੋ ਅੰਗੂਠੇ ਤੇ ਉਂਗਲਾਂ ਦੇ ਵਿਚਕਾਰ ਦੇਖੋ ਜੀ ਅੰਗੂਠੇ ਦਾ ਨਾ ਇਸ ਤਰ੍ਹਾਂ ਨਿਸ਼ਾਨ ਲਾਉਣਾ ਅੰਗੂਠਾ ਬਣਾਉਣ ਦਾ। ਤੁਸੀਂ ਇੱਥੋਂ ਥੋੜ੍ਹੀ ਜਿਹੀ ਬੀ ਬਣੂਗੀ ਲੰਬੀ, ਜਿੰਨਾ ਕਿ ਆਪਣਾ ਅੰਗੂਠਾ ਹੁੰਦਾ ਉਸ ਹਿਸਾਬ ਨਾਲ। ਅਤੇ ਉਸ ਤੋਂ ਬਾਅਦ ਦੇਖੋ ਜੀ ਐਂ ਪੰਜੇ ਦੀ ਗੋਲਾਈ ਆ ਜਾਊਗੀ। ਇਸੇ ਤਰ੍ਹਾਂ ਆਪਾਂ ਇਹਨੂੰ ਸੀਨ ਮਾਰਨੀ ਹੋਊਗੀ, ਜਿਵੇਂ ਕਿ ਆਪਾਂ ਨਿਸ਼ਾਨ ਲਾ ਰਹੇ ਹਾਂ।
ਜਦੋਂ ਆਪਾਂ ਦੇਖੋ ਦੋਨੇ ਜਰਾਬਾਂ ਧਰ ਕੇ ਸੀਨ ਸਿਉਂ ਮਤਲਬ ਕਿ ਨਿਸ਼ਾਨ ਲਗਾਉਂਦੇ ਹਾਂ, ਤਾਂ ਇਸ ਚੀਜ਼ ਦਾ ਜ਼ਰੂਰ ਮਾੜਾ ਜਿਹਾ ਧਿਆਨ ਰੱਖਿਓ ਕਿ ਦੇਖੋ ਜਦੋਂ ਆਪਾਂ ਦੋਨੇ ਜਰਾਬਾਂ ਦੇ ਦੇਖੋ ਜੀ ਬਰੋਬਰ ਬਰੋਬਰ ਧਰਦੇ ਹਾਂ, ਤਾਂ ਅੰਗੂਠੇ ਆਪਣੇ ਅੰਦਰਲੀ ਸਾਈਡ ਆਉਣੇ ਚਾਹੀਦੇ ਨੇ ਅਤੇ ਪੰਜਾ ਆਪਣਾ ਪਿਛਲਾ ਉਂਗਲਾਂ ਦੇ ਨਿਸ਼ਾਨ ਪਿੱਛੇ ਸਾਈਡ 'ਤੇ ਆਉਣੇ ਚਾਹੀਦੇ ਨੇ। ਕਈ ਵਾਰ ਕੀ ਹੁੰਦਾ, ਆਪਾਂ ਨੂੰ ਧਿਆਨ ਨਹੀਂ ਰਹਿੰਦਾ, ਇੱਕ ਅੰਗੂਠਾ ਉੱਧਰਲੀ ਸਾਈਡ ਆ ਜਾਂਦਾ ਅਤੇ ਇੱਕ ਅੰਗੂਠਾ ਉੱਧਰਲੀ ਸਾਈਡ ਆ ਜਾਂਦਾ। ਇਸ ਕਰਕੇ ਨਾ ਆਪਾਂ ਇਹ ਥੋੜ੍ਹਾ ਜਿਹਾ ਨਿਸ਼ਾਨ ਲਾਉਣ ਵੇਲੇ ਧਿਆਨ ਰੱਖਣਾ। ਉਸ ਤੋਂ ਬਾਅਦ ਦੇਖੋ ਜੀ, ਜਿਵੇਂ ਆਪਾਂ ਨਿਸ਼ਾਨ ਲਾਏ ਨੇ, ਆਪਾਂ ਸੀਨਾ ਲਗਾ ਦਾਂਗੇ। ਸੀਨਾ ਲਗਾਉਣ ਤੋਂ ਬਾਅਦ ਦੇਖੋ ਉਸ ਹਿਸਾਬ ਨਾਲ ਆਪਾਂ ਇਹਦੀ ਕਟਾਈ ਕਰਨੀ ਹੈ। ਜਿੱਥੋਂ ਦੇਖੋ ਆਪਾਂ ਅੰਗੂਠੇ ਤੇ ਉਂਗਲਾਂ ਦੇ ਨਿਸ਼ਾਨ ਲਾਏ ਸੀਗੇ, ਉੱਥੋਂ ਆਪਾਂ ਥੋੜ੍ਹਾ ਜਿਹਾ ਨਾ ਟੱਕ ਲਾਉਣਾ ਜੀ ਲੰਬਾ। ਜਦੋਂ ਕਿ ਜਿੰਨਾ ਕਿ ਆਪਾਂ ਅੰਗੂਠੇ ਦਾ ਨਿਸ਼ਾਨ ਲਾਇਆ ਨਾ, ਉਸ ਹਿਸਾਬ ਨਾਲ ਆਪਾਂ ਟੱਕ ਲਾ ਕੇ ਥੋੜ੍ਹਾ ਜਿਹਾ ਵਿੱਚੋਂ ਕੱਪੜਾ ਕੱਢ ਦਾਂਗੇ। ਫਿਰ ਇੱਥੋਂ ਜਰਾਬ ਇਕੱਠੀ ਨਹੀਂ ਹੁੰਦੀ ਹੈਗੀ, ਬਿਲਕੁਲ ਸਹੀ ਅੰਦਰ ਨੂੰ ਫੋਲਡ ਹੋ ਜਾਂਦੀ ਹੈ। ਅਤੇ ਥੋੜ੍ਹਾ ਥੋੜ੍ਹੇ ਟੱਕ ਛੋਟੇ ਛੋਟੇ ਹੋਰ ਲਾਉਣੇ ਪੈਣਗੇ। ਅਤੇ ਇਸ ਤਰ੍ਹਾਂ ਦੇਖੋ ਜੀ, ਇਹਦਾ ਜਿਹੜੀ ਜਰਾਬ ਹੈ ਤੁਹਾਨੂੰ ਮੈਂ ਸਿੱਧੀ ਕਰਕੇ ਦਿਖਾ ਦਿੰਦੀ ਹਾਂ, ਅਤੇ ਜਰਾਬ ਬਿਲਕੁਲ ਤਿਆਰ ਹੋ ਜੂਗੀ ਆਪਣੀ। ਦੇਖੋ, ਹਲਕੇ ਹਲਕੇ ਜਿਹੇ ਟੱਕ ਲਾਉਂਦੇ ਆ ਨਾ, ਚੰਗੀ ਤਰ੍ਹਾਂ ਫਿਰ ਫੋਲਡ ਹੋ ਜਾਂਦੀ ਹੈ ਜਰਾਬ ਨਾ, ਅੰਦਰ ਨੂੰ ਇਕੱਠੀ ਨਹੀਂ ਹੁੰਦੀ ਹੈਗੀ। ਇਹ ਟੱਕ ਲਾਉਣੇ ਆਪਾਂ ਨੂੰ ਜ਼ਰੂਰੀ ਨੇਗੇ। ਅਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਜਰਾਬ ਸਿੱਧੀ ਕਰਕੇ ਦਿਖਾਉਣੇ ਆ, ਅਤੇ ਫਿਰ ਆਪਾਂ ਦੇਖੋ ਜੀ ਤੁਹਾਨੂੰ ਪਾ ਕੇ ਵੀ ਦਿਖਾ ਦਿੰਦੇ ਹਾਂ। ਬਹੁਤ ਸੋਹਣੀ ਜਰਾਬਾਂ ਦੀ ਸ਼ੇਪ ਆਉਂਦੀ ਹੈ ਅਤੇ ਬਹੁਤ ਸੋਹਣੀਆਂ ਜਰਾਬਾਂ ਨੇ ਜਿਹੜੀਆਂ ਬਣ ਕੇ ਤਿਆਰ ਹੋ ਜਾਣਗੀਆਂ। ਲਓ ਜੀ, ਆਪਣੀਆਂ ਜਰਾਬਾਂ ਇਹ ਵੀ ਬਣ ਕੇ ਤਿਆਰ ਹੋ ਗਈਆਂ ਅਤੇ ਮੈਂ ਤੁਹਾਨੂੰ ਹੁਣ ਪਾ ਕੇ ਵੀ ਦਿਖਾ ਦਿੰਦੀ ਹਾਂ। ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜਰਾਬਾਂ ਦੀ। ਚੱਪਲਾਂ ਨਾਲ ਪਾਉਣ ਵਾਸਤੇ ਦੇਖੋ ਜੀ ਬਹੁਤ ਵਧੀਆ ਰਹਿੰਦੀ ਹੈ। ਜਿਵੇਂ ਆਪਣੇ ਤੋਂ ਹਰ ਟਾਈਮ ਬੂਟ 'ਚ ਘਰੇ ਨਹੀਂ ਵੀ ਪੈਂਦੇ, ਤਾਂ ਜਰਾਬਾਂ ਪਾ ਕੇ ਆਪਾਂ ਚੱਪਲ ਨਾਲ ਕਿਵੇਂ ਮਰਜ਼ੀ ਦੇਖੋ ਜੀ ਆਪਣਾ ਕੰਮ ਕਰਦੇ ਰਹੀਏ, ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਇਹ ਜਰਾਬਾਂ ਬਿਲਕੁਲ ਸੋਫਟ ਜਿਹਾ ਕੱਪੜਾ ਹੈਗਾ ਅਤੇ ਬਹੁਤ ਹੀ ਵਧੀਆ ਇਹ ਜਰਾਬਾਂ ਦੀ ਫਿਟਿੰਗ ਆਉਂਦੀ ਹੈ ਅਤੇ ਬਹੁਤ ਹੀ ਗਰਮ ਜਰਾਬਾਂ ਨੇ, ਬੂਰ ਵਾਲੇ ਕੱਪੜੇ ਦੀਆਂ ਜਰਾਬਾਂ ਨੇ ਇਹ। ਲਓ ਜੀ, ਆਪਣੇ ਦੋਨੇ ਜਰਾਬਾਂ ਦੇ ਜਿਹੜੇ ਜੋੜੇ ਨੇ ਬਣ ਕੇ ਤਿਆਰ ਹੋ ਗਏ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ। ਹਾਂਜੀ, ਇਸ ਤਰ੍ਹਾਂ ਦੇ ਜਰਾਬਾਂ ਦੇ ਜੋੜੇ ਬਣਾ ਕੇ ਜ਼ਰੂਰ ਦੇਖਿਓ ਜੀ।